ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇਸ ਨਿਊ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ, ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਅੱਜ ਦਾ ਜਿਹੜਾ ਬਲੌਗ ਹੈ ਆਪਾਂ ਉਹ ਸ਼ੂਟ ਕਰਨ ਜਾ ਰਹੇ ਹਾਂ ਕਿ ਬੇਬੀ ਬੋਏ ਦੇ ਟਾਈਮ ਤੇ ਜਦੋਂ ਆਪਣੇ ਬੇਬੀ ਬੋਏ ਹੋਣਾ pregnancy ਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਸਿੰਪਟਮਸ, ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੂੰਗੀ ਕਿ ਕਿਹੜੇ ਕਿਹੜੇ ਸਿੰਪਟਮਸ ਮੈਨੂੰ ਰਹੇ ਆਗੇ pregnancy ਦੇ ਵਿੱਚ। ਕਿਸੇ ਭੈਣ ਨੇ ਮੈਨੂੰ ਕਮੈਂਟ ਕਰਿਆ ਸੀ ਕਿ ਤੁਸੀਂ ਇਹ ਵੀਡੀਓ ਸ਼ੇਅਰ ਕਰਿਓ, ਤਾਂ ਮੈਂ ਉਹਨਾਂ ਦੇ ਕਹਿਣ ਤੇ ਇਹ ਵੀਡੀਓ ਜਿਹੜੀ ਸ਼ੂਟ ਕਰਨ ਜਾ ਰਹੀ ਹਾਂ ਜੀ। ਤੇ ਸਟਾਰਟ ਕਰਦੇ ਹਾਂ ਜੀ ਅੱਜ ਦਾ ਆਪਣਾ ਇਹ ਵੀਡੀਓ। ਤੇ ਸਭ ਤੋਂ ਪਹਿਲਾਂ ਜਿਹੜਾ ਸਿੰਪਟਮਸ ਸੀਗਾ ਜੀ, ਉਹ ਸੀਗਾ ਕਿ ਜਿਹੜਾ ਪਲਸੈਂਟਾ ਹੁੰਦਾ ਗਾ, ਹੁਣ ਆਪਣੇ ਪੰਜਾਬੀ ਦੇ ਵਿੱਚ ਜਿਹੜੀਆਂ ਆਪਣੀਆਂ ਮਾਤਾਵਾਂ ਹੁੰਦੀਆਂ ਨੇ ਜੀ, ਬਜ਼ੁਰਗ ਹੁੰਦੇ ਨੇ, ਉਹ ਇਹਨੂੰ ਔਲ ਕਹਿੰਦੇ ਨੇ ਜੀ, ਆਵਲ ਕਹਿੰਦੇ ਨੇ, ਔਲ ਕਹਿੰਦੇ ਨੇ, ਆਪਾਂ ਪੰਜਾਬੀ ਔਲ ਕਹਿੰਦੇ ਆਂਗੇ, ਮੰਮੀ ਹੋਰੀਆਂ ਔਲ ਕਹਿੰਦੀਆਂ ਨੇ, ਕਿ ਉਹ ਨੀਚੇ ਸੀਗੀ, ਨੀਚੇ ਦੀ ਤਰਫ ਸੀਗੀ ਉਹ। ਮੱਖੀਆਂ ਬਹੁਤ ਤੰਗ ਕਰਦੀਆਂ ਨੇ। ਤੇ ਜਿਹੜੀ ਔਲ ਹੈ ਜੀ ਉਹ ਨੀਚੇ ਦੀ ਤਰਫ ਸੀਗੀ। ਉਹ ਮੇਰੇ ਜਿਹੜਾ ਮੈਂ ਐਂਡ ਵਾਲੀ ਜਿਹੜੀ ਆਪਾਂ ਅਲਟਰਾਸਾਊਂਡ ਕਰਾਈ ਸੀਗੀ ਨਾਈਨਥ ਮੰਥ ਦੇ ਵਿੱਚ, ਉਸ ਟਾਈਮ ਤੇ ਉਹ ਉੱਪਰ ਚਲੀ ਗਈ ਸੀ ਜੀ, ਨਾ ਏਟਥ ਮੰਥ ਤੱਕ ਉਹ ਮੇਰੇ ਨੀਚੇ ਹੀ ਰਹੀ ਹੈਗੀ, ਠੀਕ ਹੈ ਜੀ। ਤੇ ਬੇਟੀ ਦੇ ਟਾਈਮ ਤੇ ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀਗੀ, ਠੀਕ ਠਾਕ ਸੀ ਬਿਲਕੁਲ ਸਾਰਾ ਕੁਛ। ਤੇ ਪਰ ਬੇਟੇ ਦੇ ਟਾਈਮ ਤੇ ਸੀਗੀ ਜਿਹੜੀ ਔਲ ਸੀਗੀ ਉਹ ਨੀਚੇ ਦੀ ਤਰਫ ਸੀਗੀ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਵਾਲਾ ਸਾਈਨ ਆਪਣਾ ਇਹ ਸੀਗਾ। ਤੇ ਸੈਕਿੰਡ ਮੈਂ ਸ਼ੇਅਰ ਕਰਨਾ ਤੁਹਾਡੇ ਨਾਲ ਜਿਹੜਾ ਉਹ ਸੀਗਾ ਜੀ, ਮੈਨੂੰ ਨੀਂਦ ਨਹੀਂ ਸੀ ਆਉਂਦੀ pregnancy ਦੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਨਾਈਨਥ ਮੰਥ ਤੱਕ ਜਿਹੜੀ ਮੈਂ ਸੋ ਕੇ ਬਿਲਕੁਲ ਨਹੀਂ ਦੇਖਿਆ। ਰਾਤ ਨੂੰ ਇੱਕ ਡੇਢ ਵਜੇ ਨੀਂਦ ਆਉਂਦੀ ਸੀ ਮੈਨੂੰ ਬੜੀ ਮੁਸ਼ਕਲ ਨਾਲ। ਤੇ ਉਸ ਤੋਂ ਬਾਅਦ ਮੈਨੂੰ ਵੀ ਐਵੇਂ ਵੀ ਨਹੀਂ ਸੀਗਾ ਕਿ ਸੁਬਾਹ ਮੈਂ ਵੀ ਇੱਕ ਵਜੇ ਸੁੱਤੀ ਹਾਂ ਤਾਂ ਮੈਂ ਸੁਬਾਹ ਲੇਟ ਉੱਠਦੀ ਸੀਗੀ, ਪਰ ਸੁਬਾਹ ਵੀ ਮੈਨੂੰ ਟਾਈਮ ਨਾਲ ਹੀ ਜਾਗ ਜਿਹੜੀ ਆ ਜਾਂਦੀ ਸੀਗੀ। ਤੇ ਵੀ ਨੀਂਦ ਜਿਹੜੀ ਬਿਲਕੁਲ ਨਹੀਂ ਆਉਂਦੀ ਸੀ, ਦਿਨ 'ਚ ਵੀ ਨਹੀਂ ਆਉਂਦੀ ਸੀਗੀ। ਤੇ ਵੀ ਜਦ ਕਿ ਮੈਂ ਮੈਡੀਸਿਨ ਵੀ ਲਵਾ ਲਈ ਸੀ ਡਾਕਟਰ ਤੋਂ ਕਿ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਕਿ ਮੈਨੂੰ ਤੁਸੀਂ ਮੈਡੀਸਿਨ ਦਿਓ ਤਾਂ ਜੋ ਵੀ ਮੈਨੂੰ ਨੀਂਦ ਆਵੇ, ਤੇ ਪਰ ਗੋਲੀ ਦਾ ਵੀ ਕੋਈ ਅਸਰ ਨਹੀਂ ਸੀ ਹੋਇਆ ਜੀ ਮੇਰੇ ਤੇ, ਤੇ ਮੈਨੂੰ ਨੀਂਦ ਬਹੁਤ ਘੱਟ ਆਉਂਦੀ ਸੀਗੀ, ਠੀਕ ਹੈ ਜੀ, ਇਹ ਸੀਗਾ। ਤੇ ਨੈਕਸਟ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਕਿ ਜਿਹੜਾ ਚਿੜਚਿੜਾਪਣ ਬਹੁਤ ਸੀਗਾ, ਮੈਨੂੰ ਪਰੇਸ਼ਾਨ ਰਹਿੰਦੀ ਸੀ ਮੈਂ, ਚਿੜਚਿੜੀ ਰਹਿੰਦੀ ਸੀਗੀ ਕਿ ਬਿਨਾਂ ਗੱਲ ਤੋਂ ਲੜ ਪੈਂਦੀ ਸੀਗੀ ਹੈ ਨਾ ਘਰਦਿਆਂ ਨਾਲ, ਤੇ ਮਤਲਬ ਕਿਸੇ ਨਾਲ ਗੱਲਬਾਤ ਨਾ ਕਰਨਾ, ਜ਼ਿਆਦਾਤਰ ਕਿਸੇ ਨੂੰ ਬੁਲਾਉਣਾ ਨਹੀਂ ਸੀਗਾ, ਬਸ ਮੈਂ ਇਕੱਲੀ ਇਕੱਲੀ ਰਹਿਣਾ ਜ਼ਿਆਦਾ ਪਸੰਦ ਕਰਦੀ ਸੀਗੀ, ਚੁੱਪ ਚੁੱਪ। ਤੇ ਜਦ ਕਿ ਮੇਰੀ ਗੁੜੀਆ ਦੇ ਟਾਈਮ 'ਤੇ ਮੈਂ ਬਹੁਤ ਜ਼ਿਆਦਾ ਖੁਸ਼ ਰਹਿੰਦੀ ਸੀਗੀ ਤੇ ਬਹੁਤ ਸ਼ਾਂਤ ਰਹਿੰਦੀ ਸੀਗੀ। ਤੇ ਇਹ ਸੀਗਾ ਜੀ ਆਪਣਾ ਜਿਹੜਾ ਥਰਡ ਸੀਗਾ ਸਿੰਪਟਮਸ। ਅਤੇ ਨੈਕਸਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਜਿਹੜਾ ਬੇਬੀ ਸੀਗਾ ਉਹ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਿਹੜਾ ਸੱਜੇ ਪਾਸੇ ਮੈਨੂੰ ਫੀਲ ਹੁੰਦਾ ਸੀ। ਨਹੀਂ ਪਤਾ ਕਿ ਫੀਲ ਹੁੰਦਾ ਸੀ ਜਾਂ ਹੈਗਾ ਹੀ ਸੱਜੇ ਪਾਸੇ ਸੀ, ਪਰ ਮੈਨੂੰ ਜਿਹੜੀ ਪੇਨ ਵਗੈਰਾ ਜਾਂ ਫੀਲ ਹੋਣਾ ਕਿ ਬੱਚਾ ਹੈ ਨਾ ਇੱਥੇ ਹੈਗਾ, ਉਹ ਮੈਨੂੰ ਸੱਜੇ ਪਾਸੇ ਜ਼ਿਆਦਾ ਫੀਲ ਹੁੰਦਾ ਸੀ ਕਿ ਸੱਜੀ ਸਾਈਡ 'ਤੇ ਹੈਗਾ। ਸਟਾਰਟਿੰਗ ਤੋਂ ਲੈ ਕੇ ਜਦੋਂ ਮੈਨੂੰ ਪ੍ਰੈਗਨੈਂਸੀ ਕਨਸੀਵ ਹੋਈ ਸੀਗੀ, ਉਸ ਤੋਂ ਉਦੋਂ ਤੋਂ ਲੈ ਕੇ ਐਂਡ ਤੱਕ ਹੀ ਮਤਲਬ ਮੈਨੂੰ ਸਟਾਰਟਿੰਗ ਦੇ ਵਿੱਚ ਜਿਹੜਾ ਪੇਨ ਹੁੰਦਾ ਸੀ ਹਲਕਾ ਫੁਲਕਾ, ਉਹ ਵੀ ਮੈਨੂੰ ਸੱਜੇ ਪਾਸੇ ਹੀ ਫੀਲ ਹੁੰਦਾ ਸੀ ਜੀ। ਅਤੇ ਇਹ ਸਿੰਪਟਮ ਬਹੁਤ ਜਣਿਆਂ ਨੇ ਅਜਮਾਇਆ ਹੋਇਆ ਜੀ ਕਿ ਸੱਜੇ ਪਾਸੇ ਵਾਲਾ। ਅਤੇ ਜਿਹੜਾ ਆਪਾਂ ਵਰਤ ਰੱਖਦੇ ਹੁੰਦੇ ਹਾਂ ਹੈ ਨਾ ਬੱਚਿਆਂ ਖਾਤਰ, ਉਹਦੇ ਵਿੱਚ ਵੀ ਇਹਦਾ ਜ਼ਿਕਰ ਕਰਿਆ ਜਾਂਦਾ ਕਿ ਸੱਜੀ ਕੁੱਖ ਦਾ ਵਰਤ ਦੇ ਵਿੱਚ ਜਦੋਂ ਕਹਾਣੀ ਸੁਣਾਈ ਜਾਂਦੀ ਹੈ, ਉਹਦੇ ਵਿੱਚ ਵੀ ਜ਼ਿਕਰ ਕੀਤਾ ਜਾਂਦਾ ਜੀ। ਇਹ ਵਾਲਾ ਜਿਹੜਾ ਸਿੰਪਟਮ ਸੀ, ਇਹ 'ਤੇ ਮੈਨੂੰ ਬਹੁਤ ਯਕੀਨ ਸੀਗਾ। ਅਤੇ ਕਿਉਂਕਿ ਸਾਡੇ ਮਤਲਬ ਰਿਸ਼ਤੇਦਾਰੀ ਦੇ ਵਿੱਚ ਵੀ ਕੁੜੀ ਸੀਗੀ, ਉਹਦੇ ਵੀ ਬੇਟਾ ਹੋਇਆ ਗਾ ਅਤੇ ਉਹਨੂੰ ਵੀ ਇੱਦਾਂ ਫੀਲ ਹੁੰਦਾ ਸੀ ਕਿ ਸੱਜੇ ਪਾਸੇ ਜ਼ਿਆਦਾ ਵੀ ਮਤਲਬ ਭਾਰਾਪਨ ਲੱਗਦਾ ਰਹਿੰਦਾ ਸੀ ਉਹਨੂੰ। ਅਤੇ ਇਸ ਜਿਹੜਾ ਇਹ ਸਿੰਪਟਮਸ ਹੈ ਤੇ ਮੈਨੂੰ ਬਹੁਤ ਯਕੀਨ ਹੈ ਜੀ। ਅਤੇ ਇਸ ਤੋਂ ਬਾਅਦ ਨੈਕਸਟ ਸੀਗਾ ਜਿਹੜਾ ਉਹ ਸੀਗਾ ਕਿ ਜਦੋਂ ਮੇਰੇ ਗੁੜੀਆ ਹੋਣ ਵਾਲੀ ਸੀ ਤਾਂ ਮੈਂ ਉਦੋਂ ਬਹੁਤ ਮਤਲਬ ਹੈਵੀ ਹੋ ਗਈ ਸੀਗੀ, weight ਹੈ ਜਿਹੜਾ ਮੈਂ ਗੇਨ ਕਰ ਲਿਆ ਸੀਗਾ ਅਤੇ ਸਿਹਤ ਹੈ ਮੇਰੀ ਜਿਹੜੀ ਉਹ ਵੀ ਵਧੀਆ ਹੋ ਗਈ ਸੀ ਲਾ ਲਓ। ਪਰ ਬੇਟੇ ਦੇ ਟਾਈਮ 'ਤੇ ਮੈਂ ਬਹੁਤ ਜ਼ਿਆਦਾ ਸੁੱਕ ਗਈ ਸੀਗੀ ਅਤੇ ਬਿਲਕੁਲ ਵੀ ਮਤਲਬ ਜਿਹੜਾ weight ਹੈਗਾ ਉਹ ਬੱਚੇ ਦਾ ਗੇਨ ਹੋ ਰਿਹਾ ਸੀਗਾ, ਸਹੀ ਸੀਗਾ ਸਾਰਾ ਕੁਛ ਨੋਰਮਲੀ, ਪਰ ਜਿਹੜਾ ਮੇਰਾ weight ਹੈ ਉਹ ਸਿਰਫ ਨੋਰਮਲੀ ਗੇਨ ਹੋਇਆ ਸੀਗਾ ਅਤੇ ਜਿਹੜਾ ਮੇਰਾ ਫੇਸ ਆ ਉਹ ਬਿਲਕੁਲ ਸੁੱਕ ਗਿਆ ਸੀਗਾ ਅਤੇ ਬਹੁਤ ਜ਼ਿਆਦਾ ਮੈਂ ਪੰਜਾਬੀ ਦੇ ਵਿੱਚ ਆਪਾਂ ਸਿੰਪਲ ਦੱਸਾਂਗੇ ਕਿ ਲਿੱਸੀ ਹੋ ਗਈ ਸੀ ਮੈਂ ਬਹੁਤ ਜ਼ਿਆਦਾ। ਅਤੇ ਇਹ ਵੀ ਇੱਕ ਸਿੰਪਟਮ ਸੀਗਾ ਕਿ ਬੁੜੀਆਂ ਨੇ ਜਿਹੜੀਆਂ ਉਹ ਕਹਿੰਦੀਆਂ ਨੇ ਕਿ ਜਦੋਂ ਮਾਂ ਹੈ ਜਿਹੜੀ ਉਹ ਬਹੁਤ ਸੁੱਕ ਜੇ ਜਾਂ ਲਿੱਸੀ ਹੋ ਜੇ ਤਾਂ ਫਿਰ ਬੇਟਾ ਪੈਦਾ ਹੁੰਦਾ ਜੀ। ਅਤੇ ਇਹ ਵੀ ਸੱਚ ਹੋਈ ਹੈ ਜੀ ਇਹ ਵੀ ਗੱਲ। ਇਹ ਸਿੰਪਟਮਸ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੇ, ਚਾਰ ਤੋਂ ਪੰਜ ਸਿੰਪਟਮਸ ਮੈਂ ਤੁਹਾਨੂੰ ਜਿਹੜੇ ਉਹ ਦੱਸ ਦਿੱਤੇ ਹੈਗੇ। ਅਤੇ ਇਹਨਾਂ ਦੇ ਵਿੱਚੋਂ ਇੱਕ ਮਤਲਬ ਸੱਜੇ ਪਾਸੇ ਫੀਲ ਹੋਣਾ ਅਤੇ ਜਿਹੜਾ ਉਹ 'ਤੇ ਮੈਨੂੰ ਯਕੀਨ ਸੀਗਾ, ਅਤੇ ਇੱਕ ਜਿਹੜਾ ਹੈ ਕਿ ਜਿਹੜੀ ਮਾਂ ਹੁੰਦੀ ਹੈ ਉਹ ਬਹੁਤ ਲਿੱਸੀ ਹੋ ਜਾਂਦੀ ਹੈ, ਤੇ ਵੀ ਮੈਨੂੰ ਯਕੀਨ ਸੀ ਜੀ। ਅਤੇ ਪਰ ਫਿਰ ਵੀ ਡਰ ਜਿਹਾ ਬਣਿਆ ਰਹਿੰਦਾ ਸੀ ਹੈ ਨਾ ਵੀ ਚਲੋ ਕੀ ਹੋਣਾ ਕੀ ਹੋਣਾ ਹੈ ਨਾ। ਚਲੋ ਜੀ, ਇਹ ਤਾਂ ਹੋ ਗਏ ਸੀਗੇ ਸਿੰਪਟਮਸ ਆਪਣੇ ਹੈ ਨਾ ਜਿਹੜੇ ਆਪਾਂ ਨੂੰ ਫੀਲ ਹੋਏ ਸੀਗੇ। ਇਹਨਾਂ ਦੇ ਵਿੱਚੋਂ ਜਿਹੜਾ ਸੱਜੀ ਕੁੱਖ ਵਾਲਾ ਸੀਗਾ ਹੈ ਨਾ, ਉਹ 'ਤੇ ਮੈਨੂੰ ਸਭ ਤੋਂ ਜ਼ਿਆਦਾ ਯਕੀਨ ਸੀਗਾ। ਅਤੇ ਬਾਕੀ ਵੀਰੇ ਅਸੀਂ ਸੈਦੇ ਵਾਲੇ ਜਾਂਦੇ ਹੁੰਦੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਮੈਂ ਆਪਣੀ ਹਰੇਕ ਵੀਡੀਓ ਦੇ ਵਿੱਚ ਜਿਹੜੀ ਇਹ ਗੱਲ ਹੈ ਸ਼ੇਅਰ ਕਰਦੀ ਹੁੰਦੀ ਹਾਂ ਕਿ ਅਸੀਂ ਉੱਥੇ ਜਾਂਦੇ ਸੀਗੇ, ਉੱਥੇ ਅਸੀਂ ਹਰ ਸੋਮਵਾਰ ਸੀਗੀ ਜਿਹੜੀ ਸੋਮਵਾਰ ਨੂੰ ਜਾਣਾ ਜਾਂਦੇ ਹੁੰਦੇ ਸੀ ਅਸੀਂ, ਅਤੇ ਹੁਣ ਵੀ ਜਾਂਦੇ ਹਾਂ ਜੀ। ਅਤੇ ਅਰਦਾਸ ਅਸੀਂ ਕਰਾਉਣੀ ਹੁੰਦੀ ਸੀਗੀ ਪੁੱਤਰ ਪ੍ਰਾਪਤੀ ਲਈ, ਅਤੇ ਉੱਥੇ ਅਸੀਂ ਅਰਦਾਸ ਕਰਾਉਂਦੇ ਹੁੰਦੇ ਸੀਗੇ ਹਰ ਸੋਮਵਾਰ ਨੂੰ। ਅਸੀਂ ਜਦੋਂ ਮੈਨੂੰ ਪ੍ਰੈਗਨੈਂਸੀ ਕਨਸੀਵ ਹੋਈ ਸੀਗੀ ਉਦੋਂ ਤੋਂ ਲੈ ਕੇ ਨੌਵੇਂ ਮਹੀਨੇ ਤੱਕ ਅਸੀਂ ਹਰ ਸੋਮਵਾਰ ਅਰਦਾਸ ਕਰਵਾ ਕੇ ਆਉਂਦੇ ਸੀ ਜੀ।
ਤੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਸਾਨੂੰ ਪੁੱਤਰ ਦੀ ਪ੍ਰਾਪਤੀ ਹੋਵੇ, ਤੇ ਵਾਹਿਗੁਰੂ ਨੇ ਸਾਡੀ ਸੁਣ ਲਈ ਹੈ ਜੀ। ਤੇ ਮੇਰੀਆਂ ਬਹੁਤ ਵੀਡੀਓ ਨੇ ਪਹਿਲਾਂ ਵੀ, ਜਿਨ੍ਹਾਂ ਦੇ ਵਿੱਚ ਮੈਂ ਬਲੌਗ ਦੇ ਵਿੱਚ ਮੈਂ ਉੱਥੇ ਗਈ ਤੇ ਉੱਥੋਂ ਵੀਡੀਓ ਵੀ ਸ਼ੂਟ ਕੀਤੀਆਂ ਹੋਈਆਂ ਨੇ ਜੀ। ਤੇ ਬਾਕੀ ਸਿੰਪਟਮਸ ਆਪਣੀ ਜਗ੍ਹਾ ਨੇ, ਹਨਾ ਜੀ, ਤੇ ਜਿਹੜਾ ਵਾਹਿਗੁਰੂ ਤੇ ਵਿਸ਼ਵਾਸ ਹੁੰਦਾ ਹੈ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਸਾਨੂੰ ਵਿਸ਼ਵਾਸ ਸੀਗਾ। ਤੇ ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਕਿਉਂਕਿ ਆਪਣੇ ਜਿਹੜੇ ਸਬਸਕ੍ਰਾਈਬਰ ਨੇ ਉਹ ਪੂਰੇ ਹੋ ਗਏ ਨੇ ਤੇ ਜਿਹੜਾ ਵਾਚ ਟਾਈਮ ਹੈ ਉਹ ਆਪਣਾ ਘੱਟ ਹੈਗਾ, ਹਾਲੇ ਪੂਰਾ ਨਹੀਂ ਹੋਇਆ। ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਜੀ। ਵੀਡੀਓ ਦੇ ਵਿੱਚ ਜੇ ਕੋਈ ਗਲਤੀ ਹੋਈ ਹੈ, ਕੁਝ ਗਲਤ ਬੋਲਿਆ ਗਿਆ ਤਾਂ ਪਲੀਜ਼ ਮਾਫ ਕਰਨਾ, ਬੈਡ ਕਮੈਂਟ ਨਾ ਕਰਿਓ ਜੀ, ਕਿਉਂਕਿ ਸਿਹਤ ਹੈ ਜਿਹੜੀ ਹਾਲੇ ਚੰਗੀ ਤਰ੍ਹਾਂ ਰਿਕਵਰੀ ਨਹੀਂ ਹੋਈ। ਤੇ ਪਰ ਜਿਹੜੀ ਵੀਡੀਓ ਆਪਾਂ ਨੂੰ ਰੈਗੂਲਰ ਉਹ ਆਉਣੀ ਹੁੰਦੀ ਹੈਗੀ, ਤੇ ਤਾਂ ਕਰਕੇ ਜੀ ਆਪਾਂ ਵੀਡੀਓ ਤਾਂ ਫਿਰ ਸ਼ੇਅਰ ਕਰਤੀ, ਤੇ ਜੇ ਕੁਛ ਵੀ ਗਲਤ ਬੋਲਿਆ ਗਿਆ ਤਾਂ ਪਲੀਜ਼ ਮਾਫ ਕਰਨਾ। ਤੇ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.